ਮਤਲਬ ਸਾਡੇ ਬਾਲੇ ਵੀ ਬਹੁਤ ਟੁੱਟੇ ਹੋਏ ਸੀਗੇ।
ਗੱਲ ਹੈ ਉਹ ਨਹੀਂ ਹੈਗੀ ਕਿ ਕਿਸੇ ਨੂੰ ਰਹਿਣ ਦੇ ਲਈ ਤਿੰਨ ਚੀਜ਼ਾਂ ਬੰਦੇ ਦੀ ਲੋੜ ਹੁੰਦੀ ਹੈ, ਰੋਟੀ, ਰਹਿਣ ਦੇ ਮਕਾਨ ਲਈ ਕੱਪੜਾ।
ਡਾਕਟਰ ਐਸ ਪੀ ਸਿੰਘ ਉਬਰਾਏ ਦੀ ਛਤਰ ਛਾਇਆ ਚੱਲ ਰਿਹਾ।
ਸਾਡੇ ਨਾਲ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਜਿਹੜੀ ਰੋਪੜ ਜ਼ਿਲ੍ਹੇ ਦੀ ਜੋ ਟੀਮ ਹੈ, ਪਿੱਛੇ ਖੜੇ ਆ ਜੱ- ਜੱਗੀ ਜੀ, ਜਿਹੜੇ ਕਿ ਸਾਰੇ ਡਿਸਾਈਡ ਕਰਦੇ ਆ ਕਿਹਦੇ ਘਰ ਦੇ ਵਿੱਚ ਲੋੜ ਹੈ, ਕਿਹੜੇ ਅ, ਕਿਹਨੂੰ ਘਰ ਦੀ ਲੋੜ ਹੈ, ਕਿਹੜਾ ਅ, ਸਹੀ ਹੈ। ਬਹੁਤ ਅ, ਜਗ੍ਹਾ ਮੈਂ ਅਸੀਂ ਜਾ ਕੇ ਇਹਨਾਂ ਨਾਲ ਦੇਖਿਆ ਕਿ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਚੋਣ ਕਰਦੇ ਆ। ਜੱਗੀ ਜੀ, ਆ ਚੋਣ ਤੁਸੀਂ ਜਿਹੜੀ ਕੀਤੀ ਹੈ, ਕਿਵੇਂ ਤੁਹਾਡੇ ਨਾਲ ਰਾਬਤਾ ਕੀਤਾ ਜਾਂਦਾ?
ਸਰ, ਇਸ ਤਰ੍ਹਾਂ ਹੈ ਵੀ ਸਾਡੇ ਕੋਲ ਜਿਹੜੇ ਵੀ ਲੋੜਵੰਦ ਪਰਿਵਾਰ ਹੈ, ਸਾਰਿਆਂ ਦੀ ਪ੍ਰੈਸ ਮੀਡੀਆ ਰਾਹੀਂ, ਤੁਹਾਡੇ ਨਿਊਜ਼ ਚੈਨਲ ਰਾਹੀਂ ਸਾਨੂੰ ਪਤਾ ਲੱਗਦਾ ਵੀ ਸਰਬੱਤ ਦਾ ਭਲਾ charitable trust ਡਾਕਟਰ ਐਸ ਪੀ ਸਿੰਘ ਉਬਰਾਏ ਦੀ ਛਤਰ ਛਾਇਆ ਚੱਲ ਰਿਹਾ ਹੈ। ਔਰ ਰੋਪੜ ਜ਼ਿਲ੍ਹੇ ਦੀ ਟੀਮ ਨੂੰ ਜਦ ਵੀ ਕੋਈ ਅਪਰੋਚ ਕਰਦਾ, ਅਸੀਂ ਵੈਰੀਫਾਈ ਕਰਕੇ ਉਹਨਾਂ ਦੀ ਰਿਪੋਰਟ ਬਣਾ ਕੇ ਉੱਪਰ ਪਟਿਆਲੇ ਭੇਜ ਦਿੰਦੇ ਹਾਂ। ਪਟਿਆਲੇ ਤੋਂ ਸਾਡੇ ਜੋ ਵੀ ਕਾਰਵਾਈ ਕਰਕੇ ਸਾਡੀ ਸੈਂਕਸ਼ਨ ਆ ਜਾਂਦੀ, ਸੈਂਕਸ਼ਨ ਕਰਕੇ ਨਾਲ ਹੀ ਅਸੀਂ ਮਕਾਨ ਸ਼ੁਰੂ ਕਰ ਦਿੰਦੇ ਹਾਂ। ਇਹਨਾਂ ਨੇ ਸਾਡੇ ਕੋਲ ਪਿਛਲੇ ਮਹੀਨੇ ਸ਼ੁਰੂ ਅਪਲਾਈ ਕੀਤਾ ਸੀਗਾ। ਅਪਲਾਈ ਕਰਕੇ ਸਾਡੀ ਟੀਮ ਆਈ, ਇਹਨਾਂ ਨੇ ਵੈਰੀਫਾਈ ਕੀਤਾ, ਵੈਰੀਫਾਈ ਕਰਕੇ ਦੇਖਿਆ ਕਿ ਵਾਕਿਆ ਹੀ ਇਹ ਛੱਤ ਜਿਹੜੀ ਹੈ ਗਿਰਨਯੋਗ ਸੀਗੀ, ਛੱਤ ਦੇ ਬਾਲੇ ਟੁੱਟੇ ਹੋਏ ਸੀਗੇ, ਝੁੱਗੀ ਅ, ਇਸ ਤਰ੍ਹਾਂ ਟੈਂਟ ਪਾ ਕੇ ਉੱਪਰ ਰਹਿ ਰਹੇ ਸੀ ਵਿਚਾਰੇ। ਅਸੀਂ ਉਬਰਾਏ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਇਮੀਡੀਏਟਲੀ ਸਾਡੀ ਸੈਂਕਸ਼ਨ ਕਰਕੇ ਦੋ ਲੱਖ ਰੁਪਈਆ ਇਸ ਪਰਿਵਾਰ ਲਈ ਸੈਂਕਸ਼ਨ ਕੀਤਾ। ਅਸੀਂ ਜਿਹਦਾ ਅੱਜ ਮਕਰ ਸੰਕ੍ਰਾਂਤੀ ਵਾਲੇ ਦਿਨ ਨੀਂਹ ਪੱਥਰ ਰੱਖ ਕੇ ਸੰਤ ਅਵਤਾਰ ਸਿੰਘ ਜੀ ਹੁਣ ਇਹ ਕਰਕੇ ਗਏ ਹੈ ਤੇ ਬਹੁਤ ਵੱਡਾ ਉਪਰਾਲਾ ਉਬਰਾਏ ਸਾਹਿਬ ਦਾ, ਮੈਂ ਰਿਣੀ ਹਾਂ, ਧੰਨਵਾਦੀ ਹਾਂ। ਉਹਨਾਂ ਨੇ ਜੋ ਵੀ ਅਸੀਂ ਭੇਜੀ ਇੱਥੋਂ ਰ- ਬਣਾ ਕੇ ਰਿਪੋਰਟ, ਉਹਨਾਂ ਨੇ ਪੂਰੀ ਦੀ ਪੂਰੀ ਐਜ਼ it is sanction ਕਰਕੇ ਸਾਨੂੰ ਭੇਜੀ ਹੈ ਔਰ ਦੋ ਸੌ ਅਠੱਤਰ ਪਰਿਵਾਰਾਂ ਨੂੰ ਮਾਸਿਕ ਪੈਨਸ਼ਨ ਅਸੀਂ ਪਰਿਵਾਰ ਵੱਲੋਂ ਦੇ ਰਹੇ ਹਾਂ ਸਰਬੱਤ ਦਾ ਭਲਾ ਟਰਸਟ ਵੱਲੋਂ। ਗੁਰਦੁਆਰਾ ਸਿੰਘ ਸਭਾ 'ਚ ਦਸ ਵਜੇ ਆਪਾਂ ਰੈਗੂਲਰ ਹਰ ਮਹੀਨੇ ਦਿੰਦੇ ਹਾਂ ਔਰ ਦੋ ਸੌ ਅਠੱਤਰ ਪਰਿਵਾਰਾਂ ਨੂੰ ਅਸੀਂ ਪੈਨਸ਼ਨ ਲਾਈ ਹੋਈ ਹੈ।
ਅੱਛਾ ਜੱਗੀ ਸਾਹਿਬ, ਅ, ਤੁਹਾਡੇ ਰੋ- ਰੋਪੜ ਜ਼ਿਲ੍ਹੇ ਦੇ ਵਿੱਚ ਮਕਾਨ ਦੀ ਸੇਵਾ ਕਿੰਨੀ ਕੁ ਚੱਲ ਰਹੀ, ਕਿੰਨੇ ਕੁ ਗਿਣਤੀ ਹੈ?
ਸਾਡੇ ਨਾ ਸੱਤ ਮਕਾਨਾਂ ਦੀ ਸੇਵਾ ਇਸ ਟਾਈਮ ਚੱਲਦੀ ਹੈ। ਸਾਡੇ ਕੋਲ ਪੰਦਰਾਂ ਮਕਾਨਾਂ ਦੀ ਅਪਰੂਵਲ ਆ ਚੁੱਕੀ ਹੈ। ਕੁਛ ਮਕਾਨਾਂ ਦੀ ਅਪਰੂਵਲ ਸਾਡੀ ਉੱਥੇ ਪੈਂਡਿੰਗ ਪਈ ਹੈ ਔਰ ਮੈਨੂੰ ਉਮੀਦ ਹੈ ਕਿ ਉਹ ਵੀ ਜਲਦੀ ਆ ਜਾਏਗੀ। ਔਰ ਕੁਛ ਵੈਰੀਫਾਈ ਕਰਨ ਲਈ ਵੀ ਸਾਡੇ ਕੋਲ ਫਾਰਮ ਪਏ ਹੈ। ਸਾਡੀ ਟੀਮ ਜਿੱਥੇ ਜਿੱਥੇ ਵੀ ਟਾਈਮ ਲੱਗਦਾ, ਤਿਉਂ ਤਿਉਂ ਜਾ ਕੇ ਅਸੀਂ ਵੈਰੀਫਾਈ ਕਰਕੇ ਰਿਪੋਰਟ ਬਣਾ ਕੇ ਭੇਜਦੇ ਹਾਂ ਔਰ ਜੋ ਵੀ ਅਸੀਂ ਰਿਪੋਰਟ ਬਣਾ ਕੇ ਭੇਜਦੇ ਹਾਂ, ਸਾਡੇ ਉਬਰਾਏ ਸਾਹਿਬ ਇਮੀਡੀਏਟਲੀ ਸੈਂਕਸ਼ਨ ਕਰ ਦਿੰਦੇ ਹਾਂ। ਵਾਕਈ ਲੋੜਵੰਦ ਪਰਿਵਾਰਾਂ ਨੂੰ ਹੀ ਅਸੀਂ ਇਹ ਅਲਾਟ ਕਰਦੇ ਹਾਂ।
ਬੇਘਰਿਆਂ ਨੂੰ ਘਰ ਬਣਾਉਣ ਦੀਆਂ ਸਰਕਾਰਾਂ ਵੀ ਕਾਫੀ ਗੱਲਾਂ ਕਰਦੀਆਂ, ਕਾਫੀ ਇਸ਼ਤਿਹਾਰ ਦਿੰਦੀਆਂ, ਪਰ ਲੇਕਿਨ ਕਿਤੇ ਨਾ ਕਿਤੇ ਲੱਗਦਾ ਨਾ ਕਿਤੇ ਕਮੀ ਨਜ਼ਰ ਆਉਂਦੀ ਹੈ।
ਸਰ, ਮੈਂ ਸਰਕਾਰਾਂ ਦੇ ਬਾਰੇ ਕੁਝ ਨਹੀਂ ਕਹਿ ਸਕਦਾ। ਦੇਖੋ, ਸਰਕਾਰ ਆਪਣਾ ਰੋਲ ਕਰ ਰਹੀ ਹੈ, ਅਸੀਂ ਆਪਣਾ ਰੋਲ ਕਰ। ਸਾਡਾ ਸਰਬੱਤ ਦਾ ਭਲਾ ਚੈਰੀਟੇਬਲ ਐਨ ਜੀ ਓ ਹੈ, ਜੋ ਲੋਕਾਂ ਦੇ, ਗਰੀਬ ਲੋਕਾਂ ਦੇ ਵਿੱਚ ਆਪ ਵਿਚਰ ਕੇ ਅਸੀਂ ਮਦਦ ਕਰਦੇ ਹਾਂ।
ਸਰਕਾਰਾਂ ਜਿਹੜੇ ਆਪਣੇ ਤੌਰ ਤੇ ਉਹ ਵੀ ਕੰਮ ਕਰਦੀਆਂ ਔਰ ਆਪਣੇ ਤੌਰ ਤੇ ਵਧੀਆ ਕੰਮ ਕਰ ਰਹੀਆਂ। ਮੈਂ ਔਰ ਜੋ ਸਰਕਾਰ ਕੋਲ ਸਾਧਨ ਹੈ, ਉਹ ਸਰਕਾਰ ਦੇ ਸਕਦੀ ਹੈ, ਲੇਕਿਨ ਸਾਡਾ ਤਾਂ ਇੱਕ ਛੋਟਾ ਜਿਹਾ ਸਰਕਲ ਹੈ, ਲੇਕਿਨ ਅਸੀਂ ਆਪਣੇ ਲੈਵਲ 'ਤੇ ਜੋ ਕਰ ਸਕਦੇ ਉਹ ਅਸੀਂ ਕਰਦੇ ਹਾਂ। ਅਸੀਂ ਕਿਸੇ ਕੋਲੋਂ ਇੱਕ ਰੁਪਈਆ ਦਾਨ ਨਹੀਂ ਲੈਂਦੇ। ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਸਾਡੇ ਕੋਲ ਕੋਈ ਰਸੀਦ ਬੁੱਕ ਨਹੀਂ ਹੈ। ਅਸੀਂ ਕਿਸੇ ਤੋਂ ਵੀ ਦਸ ਰੁਪਏ ਅੱਜ ਤੱਕ ਨਹੀਂ ਲਏ।
ਬਿਲਕੁਲ ਜੀ, ਬਹੁਤ ਵਧੀਆ ਤੁਹਾਡਾ ਉਪਰਾਲਾ ਹੈ, ਜਿਹੜੀ ਤੁਹਾਡੀ ਟੀਮ ਜਿਹੜੀ ਕੰਮ ਕਰੇ ਰੋਪੜ ਜ਼ਿਲ੍ਹੇ ਦੇ ਵਿੱਚ। ਤੇ ਤੁਸੀਂ ਮੈਡਮ, ਤੁਸੀਂ ਵੀ ਨਾਲ ਆਏ ਹੋ?
ਨਹੀਂ, ਮੈਂ ਤਾਂ ਐਕਚੁਅਲੀ ਗੱਲ ਇਹਨਾਂ ਨੇ ਬੁਲਾਇਆ ਵੀ ਸੀਗਾ ਮਤਲਬ ਕਿ।
ਤੁਹਾਡਾ ਕੀ ਨਾਮ ਹੈ, ਪਹਿਲਾਂ ਦੱਸੋ।
ਮੇਰਾ ਨਾਮ ਗੁਰਪ੍ਰੀਤ ਕੌਰ ਹੈ ਜੀ।
ਤੁਸੀਂ ਕੀ?
ਹਾਂਜੀ, ਮੈਂ ਐਲ I C department 'ਚ ਹਾਂ ਜੀ। ਐਲ I C department 'ਚ ਹਾਂ ਜੀ।
ਅੱਛਾ ਜੀ, ਅੱਛਾ।
ਹਾਂਜੀ ਹਾਂਜੀ ਸਰ, ਚਲੋ ਇਹ ਹੈ ਵੀ ਕਿਸੇ ਗਰੀਬ ਦੀ ਹੈਲਪ ਹੋਣੀ ਬਹੁਤ ਬੜੀ ਗੱਲ ਆ, ਔਰ ਇਹਨਾਂ ਦੀ ਓਬਰਾਏ ਸਰ ਦੀ ਔਰ ਜੱਗੀ ਸਰ ਦੀ ਹੈਲਪ ਨਾਲ ਅੱਜ ਇਹ ਘਰ ਸ਼ੁਰੂ ਹੋ ਗਿਆ ਹੈਗਾ।
ਠੀਕ ਹੈ।
ਚਲੋ ਇਹ ਹੈ ਵੀ ਕਿਸੇ ਗਰੀਬ ਲਈ ਤਾਂ ਇੱਕ ਛੱਤ ਬਣਾਉਣੀ ਬਹੁਤ ਔਖੀ ਹੈ ਜੀ ਅੱਜ ਦੇ ਟਾਈਮ 'ਚ, ਹੈ ਨਾ। ਜਦ ਮੈਂ ਵੀ ਇਹਨਾਂ ਨੂੰ ਮਿਲੀ ਸੀ ਜਾਂ ਮੈਂ ਇਹਨਾਂ ਦਾ ਘਰ ਦੇਖਿਆ ਸੀਗਾ, ਤਾਂ ਮੈਨੂੰ ਐਵੇਂ ਲੱਗਿਆ ਸੀ ਵੀ ਕਿਸ ਤਰ੍ਹਾਂ ਬਣੂਗਾ। ਇਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਤੁਸੀਂ ਮੇ ਮੇਰਾ ਘਰ ਬਣਾ ਦਿਓ। ਅੱਜ ਦੇ ਟਾਈਮ 'ਚ ਤੁਹਾਨੂੰ ਪਤਾ ਔਖਾ ਹੀ ਸੀਗਾ ਘਰ ਬਣਾਉਣਾ, ਤਾਂ ਫਿਰ ਮੈਂ ਇਹਨਾਂ ਦੀ ਹੈਲਪ ਲਿੱਤੀ। ਸਾਡੇ ਨੋਨ ਵਿੱਚ ਸੀ, ਮੇਰੇ ਹਸਬੈਂਡ ਦੇ ਨਾਲ ਸੀਗੇ, ਜਿਹੜੇ ਕਿ ਉਹਨਾਂ ਨੇ ਇਹਨਾਂ ਦੀ ਬਹੁਤ ਜ਼ਿਆਦਾ ਹੈਲਪ ਕੀਤੀ। ਇਹਨਾਂ ਦੇ ਫਰੈਂਡ ਨੇ, ਉਹ ਅੱਜ ਆਏ ਨਹੀਂ ਹੈਗੇ, ਬਲਕਿ ਉਹਨਾਂ ਨੂੰ ਅੱਜ ਥੋੜ੍ਹਾ ਕੰਮ ਪੈ ਗਿਆ ਸੀਗਾ, ਤਾਂ ਉਹਨਾਂ ਨੇ ਬਹੁਤ ਜ਼ਿਆਦਾ ਇਹਨਾਂ ਦਾ ਮੇਰਾ ਨੰਬਰ ਦਿੱਤਾ, ਫਿਰ ਮੈਂ ਉਹਨਾਂ ਨਾਲ ਗੱਲ ਕੀਤੀ। ਅੱਜ ਫਿਰ ਚਲੋ ਅੱਜ ਸਟਾਰਟ ਹੀ ਹੋ ਗਿਆ ਕੰਮ।
ਚਲੋ ਬਹੁਤ ਵਧੀਆ, ਤੁਹਾਡੇ ਸਭ ਦੇ ਉਪਰਾਲੇ ਦੇ ਨਾਲ ਹੀ ਕਿਸੇ ਦੇ ਅ, ਗਰੀਬ ਨੂੰ ਛੱਤ ਮਿਲ ਗਈ।
ਹੋਰ।
ਤੇ ਗੱਲਬਾਤ ਵੀ ਇੱਕ ਹੋਰ ਕਰਾਂਗੇ। ਹਾਂਜੀ ਮਾਤਾ ਜੀ, ਤੁਹਾਡੇ ਤੁਹਾਡਾ ਘਰ ਹੈ ਜੀ ਇਹ?
ਹਾਂਜੀ ਹਾਂਜੀ।
ਮਾਤਾ ਜੀ, ਇੱਧਰ ਆਓ ਜਰਾ। ਤੁਹਾਡਾ ਘਰ ਤਾਂ ਇਹ?
ਹਾਂਜੀ ਹਾਂਜੀ।
ਅੱਛਾ, ਤੇ ਅ, ਇੱਥੇ ਕਾਫੀ ਦੇਰ ਤੋਂ ਰਹਿੰਦੇ ਹੋ ਤੁਸੀਂ?
ਹਾਂਜੀ, ਤੀਹ ਸਾਲ ਤੋਂ ਰਹਿੰਦੇ ਸੀਗੇ ਜੀ ਇੱਥੇ।
ਤੀਹ ਸਾਲ ਤੋਂ ਰਹਿੰਦੇ ਹੋ, ਪਰ ਮਕਾਨ ਬਣਾਉਣ ਜੋਗੀ ਹਿੰਮਤ ਨਹੀਂ ਬਣੀ?
ਹਾਂਜੀ। ਨਹੀਂ ਜੀ, ਕਿਉਂਕਿ ਮਜ਼ਦੂਰੀ ਤਾਂ ਕਰਦੇ ਸੀਗੇ ਜੀ।
ਅੱਛਾ ਅੱਛਾ, ਤੇ ਤੁਹਾਡੀ ਆਵਾਜ਼ ਅ, ਇਸ ਕਿੱਦਾਂ ਪਹੁੰਚੀ ਇਹਨਾਂ ਤੱਕ?
ਹਾਂਜੀ। ਹਾਂਜੀ, ਉਹ ਦੀਦੀ ਖੜੀ ਹੈ ਸਾਹਮਣੇ, ਉਹਨਾਂ ਕਰਕੇ ਪਹੁੰਚੇ ਜੀ।
ਅੱਛਾ ਅੱਛਾ, ਚਲੋ ਕੀ ਕਹਿਣਾ ਚਾਹੁੰਦੇ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਨੇ ਤੁਹਾਡੀ ਏਡੀ ਬੜੀ ਮਦਦ ਕੀਤੀ।
ਹਾਂਜੀ। ਬਹੁਤ ਜ਼ਿਆਦਾ ਧੰਨਵਾਦ ਹੈ ਜੀ। ਹਾਂਜੀ।
ਪਰਿਵਾਰ ਬਾਰੇ ਦੱਸੋ ਜਰਾ, ਕਿੰਨਾ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਅਸੀਂ ਚਾਰ ਜਣੇ ਹਾਂ ਜੀ, ਮੇਰੀ ਬੇਟੀ ਹੈ ਜੀ, ਮੇਰੀ ਮਦਰ ਹੈ ਜੀ ਅਤੇ ਮੇਰੀ ਵਾਈਫ।
ਅੱਛਾ, ਬੱਚਾ ਵੀ ਛੋਟਾ ਹੋਇਆ?
ਹਾਂਜੀ।
ਇੱਥੇ ਹੀ ਹੋਇਆ ਬੱਚਾ ਵੀ?
ਹਾਂਜੀ।
ਅੱਛਾ, ਫਿਰ ਇੰਨੀ ਠੰਡ ਦੇ ਵਿੱਚ ਤੁਸੀਂ ਕਿਵੇਂ ਰਹਿ ਰਹੇ ਹੋ?
ਬਸ ਜੀ ਰਹੀ ਜਾਂਦੇ ਜੀ, ਬਹੁਤ ਤਕਲੀਫ ਕਰਨੇ ਪੈਂਦੇ ਦੇਖੋ ਜੀ ਅੰਦਰ। ਹਾਂਜੀ।
ਚਲੋ ਹੁਣ ਰੱਬ ਨੇ ਤੁਹਾਡੀ ਸੁਣ ਲਈ, ਹੁਣ ਖੁਸ਼ ਹੈ?
ਹਾਂਜੀ, ਸੁਣ ਲਈ ਜੀ। ਬਹੁਤ ਜ਼ਿਆਦਾ ਖੁਸ਼ ਹੈ ਜੀ।
ਚਲੋ ਠੀਕ ਹੈ,
ਸਰ ਦਾ ਬਹੁਤ ਜ਼ਿਆਦਾ ਧੰਨਵਾਦ ਹੈ ਅਤੇ ਮੈਡਮ ਦਾ ਜੀ, ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਜੀ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ। ਬਿਲਕੁਲ ਜੀ, ਪਿਆਰੇ ਦਰਸ਼ਕੋ, ਵੀ ਜਿਸ ਤਰ੍ਹਾਂ ਦੇ ਜਿਹੜੀ ਸੇਵਾ ਜਿਹੜੀ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਐਸ ਪੀ ਸਿੰਘ ਉਬਰਾਏ ਵੱਲੋਂ ਸ਼ੁਰੂ ਕੀਤੀ ਗਈ ਹੈ, ਇਸ ਤਰ੍ਹਾਂ ਦਾ ਉਪਰਾਲਾ ਅਸੀਂ ਚਾਹੁੰਦੇ ਹਾਂ ਕਿ ਹੋਰ ਵੀ ਕੋਈ ਇਹੋ ਜਿਹਾ ਸ਼ਖਸ ਉੱਠੇ ਜਿਹੜਾ ਕਿ ਗਰੀਬਾਂ ਦੀ ਮਦਦ ਕਰ ਸਕੇ।